来 ਸੱਜਣੋ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ ਤਹਿਸੀਲ ਲਹਿਰਾਗਾਗਾ ਜ਼ਿਲ੍ਹਾ ਸੰਗਰੂਰ ਦੇ ਨੇੜੇ ਜਖਲ ਹਰਿਆਣਾ ਤਿੰਨ ਝੋਟੀਆਂ ਦਿਖਾਵਾਂਗੇ ਬਹੁਤ ਕਮਾਲ ਦੀਆਂ ਇੱਕ ਤਾਂ ਨਾ ਦੋ ਤੰਦ ਦਾ ਆ ਤੋਹਫਾ ਦਿਖਾ ਦਾਂਗੇ ਤੁਹਾਨੂੰ ਤੋਹਫਾ ਪੀਸੀ ਕਹਿ ਸਕਦੇ ਜਿਹਨੂੰ ਜਿਵੇਂ ਸ਼ੋਰੂਮ ਚ ਤੋਹਫੇ ਲੱਗੇ ਹੁੰਦੇ ਆ ਉਦਾਂ ਦੀ ਕੱਟੀ ਆ ਤੇ ਬਾਕੀ ਗੱਲਬਾਤ ਬਾਈ ਨਾਲ ਕਰਾਉਂਗਾ ਪਰ ਜਿਹੜਾ ਲੇਵਾ ਲੇਵਾ ਬਹੁਤ ਕਮਾਲ ਦਾ ਰੱਖਦੀ ਆ ਕੱਟੀ ਤੇ ਬਾਕੀ ਡਿਟੇਲ ਕਾਲੀ ਨੂੰ ਪੁੱਛ ਲਾਂਗੇ ਆਇਆ ਕਾਲੇ ਫੇਰ ਔਰ ਕਿਵੇਂ ਆ ਵਧੀਆ ਗੁਰੀ ਵੀਰੇ ਵਧੀਆ ਕਰਦੀ ਕਲਾ ਐਨ ਕਿਰਪਾ ਬਈ ਨੰਬਰ ਬੋਲੀ ਤੇ ਰੱਖੋ 9920 ਹਾਂਜੀ 99493 95920 99493 ਤੇ ਸ਼ੁਰੂਆਤ ਆ ਆ ਫਿਲਮ ਕੱਟੀ ਦੀ ਗੱਲ ਕਰਦੀ ਆ ਯਾਰ ਹਾਂ ਆ ਮਾਰ ਗਿਆ ਰੀ ਕੈਮਰਾ ਵੇ ਆ 31 ਦਾ ਨਾ ਠੰਡੀ ਠੰਡੀ ਬਹੁਤ ਐ ਗੁਰੀ ਸੱਜਣਾ ਵੀ ਕੋਈ ਲੇਕ ਬਾਕੀ ਯਾਰ ਸਭ ਨਾਲ ਬੜੀ ਗੱਲ ਗੁਰੀ ਕੀਤੀ ਆ ਦੇਖੀ ਚਿਹੇ ਆਈ ਵਾਲੀ ਤੇ ਨਾਲ ਬੱਚੇ ਤੋਂ ਠੀਕ ਹੈ ਹਾਂ ਗਾਵਾਂ ਵਾਲਾ ਕੰਮ ਆ ਜਮੀਨ ਕੁਝ ਵੀ ਨਹੀਂ ਮਾਂ ਮਾਰੀ ਵੀ ਆ ਬਿਊਟੀ ਵਾਲੀ ਵੀ ਆ ਤੇ ਮੇਨ ਗੱਲ ਆ ਸੁਭਾਅ ਯਾਰ ਬਾਲੀ ਠੰਡੀ ਆ ਯਾਰ ਠੰਡਾ ਸੁਭਾਅ ਜਮੀ ਠੰਡੀ ਜਮੀ ਚਾਹੇ ਆਈ ਬੱਚਾ ਬਰਾ ਚਾਹੇ ਬੱਚਾ ਬਰਾ ਠੰਡੀ ਜਮੀ ਤੇ ਲੇਵਾ ਬਾਕੀ ਅੱਗੇ ਪਿੱਛੇ ਮਾਰਦੇ ਕਰ ਤੋਰ ਅੱਗੇ ਪਿੱਛੇ ਦਾ ਲੇਵਾ ਰੱਖ ਦਿਆ ਤੇ ਇੱਥੋਂ ਘਰੀ ਪਿਛਾਂਲੇ ਪੱਖ ਤੋਂ ਮਾਰਨੀ ਕੈਮਰਾ ਤੋਰ ਕਾਲੀ ਸੂਆ ਕਿੜਾ ਪਹਿਲਣਾ ਵੀਰੇ ਦੰਦਾਂ ਚ ਦੁੱਗੀਆਂ ਹਜੇ ਦੋ ਦੰਦਾਂ ਹਾਂਜੀ ਹਾਂ ਦੋ ਦੰਦ ਦਾ ਇਹ ਕਹਿ ਸਕਦੇ ਆ ਵੀ ਯਾਰ ਇਹ ਇੱਕ ਨਾ ਤੋਹਫਾ ਪੀਸ ਹੀ ਆ ਮਾਸਟਰ ਪੀਸ ਹੀ ਆ ਦੋ ਦੰਦਾਂ ਦਾ ਬਾਕੀ ਸੁਭਾਅ ਦੀ ਬਾਲੀ ਉਹ ਯਾਰ ਐ ਨਹੀਂ ਹੈਗਾ ਜਿਵੇਂ ਮਰਜੀ ਚਾਹੇ ਇੱਥੇ ਰੋਕ ਲੈ ਆਪਾਂ ਇੱਥੇ ਝੋਲਾ ਔਰ ਦਰ ਲਿਫਨਰ ਹੋ ਗਏ ਕਮਾ ਕੇ ਸੂਰਜ ਇਧਰੋਂ ਪੈਂਦਾ ਤੇ ਪਰਲੇ ਵੱਲੋਂ ਕਹਦੀ ਦਿਖਾਈਏ ਜਦੋਂ ਪਰਾਂ ਨੂੰ ਜਾਊਗੀ ਉਦੋਂ ਬੜੀ ਸਾਫ਼ ਹੋਊਗੀ ਵੀਡੀਓ ਇਹ ਇੱਥੋਂ ਕਰਾਣੀ ਚੈੱਕ ਆਡਰ ਅੱਗੇ ਪਿੱਛੇ ਦਾ ਹੋਰ ਵਾਈ ਫੋਰ ਹੀ ਆ ਕੰਮ ਹਾਂ ਇਹ ਇੱਥੋਂ ਵਿਖਾ ਗਏ ਰੀ ਤੋੜਾ ਤੂੜਾ ਗੈਪ ਇਹ ਮੰਨ ਲਓ ਵੀ ਅਗਲੇ ਥਣ ਤੋਂ ਪਿਛਲੇ ਥਣ ਦਾ ਗਿੱਠ ਦਾ ਗੈਪ ਆ ਗੱਟੀ ਦਾ ਸਿੰਘ ਸੁੰਗਾ ਆ ਗਿਆ ਬਿਲਕੁਲ ਬੰਦ ਕਿੰਨੇ ਦਾ ਸੁਆ ਆਪਾਂ ਅਗਲਾ ਕਿੱਥੇ ਰੋਕ ਲਈਏ ਇੱਥੇ ਤੋਲੇ ਤੋਲੇ ਸਿੰਘੀ ਵਾਲਾ ਕੰਮ ਹੈ ਇਹ ਆ ਤੋਲੇ ਸਿੰਘ ਆਹ ਹੈ ਤੋਲੇ ਵਾਲੀ ਸਿੰਘੀ ਸੁਆ ਕਿੰਨੇ ਦਿੰਦਾ ਅੱਜ ਵੀਰੇ ਹਫਤੇ ਦੇ ਵਿੱਚ ਹੈ ਹਫਤਾ ਮੰਨੋ ਯਾਰ। ਕਮਾ ਦੇ ਕਿਰਾਂ ਹੋਰਾ। ਇੱਕ ਹਫਤੇ ਦਾ ਸੂਆ ਬੱਚਾ ਕੀ ਆ ਗਿਆ। ਬੱਚਾ ਕੱਟਾ ਹੈ ਮੰਗਲ ਵੀਰੇ। ਨਾਲ ਆ ਗਿਆ ਮੇਲ ਕਾਫ ਹਫਤੇ ਦੀ ਸੂਈ ਸਿੰਘ ਜਮਾ ਬੰਦ ਫਿੱਟ ਫਿੱਟ ਕੱਟੀਆ ਤੇ ਇੱਥੋਂ ਨਾਲ ਇਹਦਾ ਕੱਦ ਦਾ ਆਈਡੀਆ ਲਾ ਲਓ ਕਈ ਭਰਾ ਕਹਿੰਦੇ ਨੇ ਪਤਨ ਕਿ ਬਾਹਲੀ ਵੱਡੀ ਬਣਾਉਂਦੇ ਨੇ। ਉਹ ਸਿਸਟਮ ਨਹੀਂ ਹੁੰਦਾ ਆਪਣੇ ਕੋਲੇ ਪਰ ਜਿਹੜਾ ਤੋਹਫਾ ਹੁੰਦਾ ਤੋਹਫਾ ਤੋਹਫੀ ਹੁੰਦਾ ਸੱਜਣਾ। ਇਬਾ ਕੀ ਇਹਦੇ ਵਾਸਤੇ ਖਾਸ ਕਰਕੇ ਕਹੂੰਗਾ ਵੀ ਕਮੈਂਟ ਜ਼ਰੂਰ ਕਰਕੇ ਦੱਸੋ ਵੀ ਆਹ ਤੋਹਫਾ ਬਾਈ ਦਾ ਲੱਗਿਆ ਕਿਦਾਂ ਦਾ ਬਾਕੀ ਯਾਰ ਗੁਰੀ ਪਤਾ ਕੀ ਆ ਚੱਲ ਜਾਨਵਰ ਤਾਂ ਹਨਾ ਵਧੀਆ ਤੋਂ ਵਧੀਆ ਠੰਡਾ ਜਾਨਵਰ ਨਹੀਂ ਛੇਤੀ ਪੰਦਾ ਹੈਗਾ ਠੀਕ ਆ ਗੱਲ ਹੈ ਜਿਵੇਂ ਨਾਲ ਲੱਭੇ ਇੱਥੇ ਖੜੀ ਰਹੂਗੀ ਤੂੰ ਇੱਥੇ ਬੈਠ ੱਲੇ ਦੇ ਇੱਥੇ ਖੜ ਜੂਗੀ ਠੀਕ ਆ ਗੱਲ ਹਾਂ ਆ ਦੰਦਾਂ ਚ ਆ ਇਹ ਵੀ ਬੱਚੇ ਚ ਆ ਲੈ ਹੈ 12 ਲੀਟਰ ਹੋਊਗਾ ਵੀਰੇ ਹੁਣ ਹੈ 15 ਦੀ ਗਰੰਟੀ ਜਿੱcka ੱਟੀ ਭੇਜ ਦਾਂਗੇ ਆਪਾਂ ਗਰੰਟੀ ਖਰਾਬ ਕਰ ਦੇਣੀ ਨਹੀਂ ਖਰਾਬ ਕਰਦੀ ਹੈਗੀ ਇਹੀ ਜੀ ੱਟੀ ਨੂੰ ਕੀ ਯਾਰ ਲੈ ਚਲਾ ਇਹਨੂੰ ਅੱਜ ਦੇਖ ਲੈ ਦੰਦਾਂ ਰੋਕ ਲਾ ਮੇ ਰੋਕ ਲਾ ਰੋਕ ਦੁਗੀ ਹੈ ਠੀਕ ਹੈ ਗੱਲ ਸਰਦੇ ਸਰਦੇ ਫਰੀਸ਼ਾ ਨਗਰ ਜਾਵੇ ਅੰਦੰਦ ਅਜ ਦੋ ਅੰਦੰਦ ਆ ਗਏ ਉਹ ਚਾਹੇ ਤੁਸੀਂ ਚੈੱਕ ਕਰ ਲਓ ਉਹਦੀ ਕੋਈ ਸਮੱਸਿਆ ਨਹੀਂ ਹੈਗੀ ਤੇ ਚਬਾਈ ਵਾਲੇ ਮਾਮਲੇ ਦੀ ਕਿੱਦਾਂ ਜਮੀਆਂ ਨੂੰ ਓਕੇ ਵੀਰੇ ਭੋਲੀ ਜਮਾ ਹਾਂ 12 ਲੀਟਰ ਤਿਆਰ ਬਾਕੀ ਚਬਾਈਆਂ ਨਾ ਜਿਉਂ ਜਿਉਂ ਪਹਿਲਾਂ ਇਕੱਠੀ ਰੱਖੀਏ ਜਿਉਂ ਜਿਉਂ ਚਬਾਈਆਂ ਹੋਈ ਜਾਣਗੀਆਂ ਉਹ ਪੁੱਲੀ ਜਾਣਗੀਆਂ ਹੈ ਮੈਂ ਲਈ ਮੈਨੇ ਹਾਲੇ ਕਿੱਥੇ ਹਾਂ ਹਫਤੇ ਹੀ ਹੋਇਆ ਸੂਈ ਠੀਕ ਐ 12 ਲੀਟਰ ਬਾਈ ਕਹਿੰਦਾ ਅੱਜ ਤਿਆਰੀ ਦਾ ਮੈਲੇ ਕੱਟੀ ਲੱਗੀ ਨਹੀਂ ਬਾਲਾ ਨਹੀਂ ਯਾਰ ਜੇ ਘੱਟ ਤੋਂ ਘੱਟੀ ਮੰਨੀਆਂ ਵੀ 2 ਕਿਲੋਟਰ ਵਧਣ ਦੀ ਹੋਰ ਆ 15000 15 ਕੱਟੀ ਮੇਰੇ ਸਾਹਬ ਨਾਲ ਕੱਢੂਗੀ ਠੀਕ ਐ ਗੱਲ ਤੇ ਬਾਕੀ ਮੇਨ ਗੱਲ ਆ ਸੁਭਾ ਦੀ ਸ਼ਾਨਦਾਰ ਐ ਤੇ ਬਾਕੀ ਲੇਵਾ ਯਾਰ ਬਹੁਤ ਕੁਆਲਿਟੀ ਵਾਲਾ ਆ ਗਿਆ ਸੁਭਾ ਦੀ ਆ ਗਈ ਜਮਾਂ ਠੰਡੀ ਸੀਲ ਬਾਈ ਕਹਿੰਦਾ ਥੱਲੇ ਜਿੰਮੇ ਮਰਜੀ ਬੈਠ ਜਾ ਬੈ ਜਾ ਬੈ ਜਾ ਮੇਰੇ ਕੋਲ ਮਾਰ ਦਿੱਤਾ ਨਾ ਮਾਰ ਦੇ ਹਿੱਲਣ ਵਾਲਾ ਹਿੱਲ ਤਰ ਤਰ ਮਾਰ ਦੇ ਮਾਰ ਲੈਣਾ ਇਹਨੂੰ ਪਤਾ ਹੀ ਨਹੀਂ ਸਿਸਟਮ ਕੀ ਹੁੰਦਾ ਹਰੇਕ ਪੱਖ ਤੋਂ ਤੇ ਪੈਸੇ ਦੱਸ ਕਾਲੇ ਹੋਣੇ ਇਹ ਕਿੰਨੇ ਲੈ ਇਹਦਾ ਤਾਂ ਦੋ ਵਿਗਟ ਜੱਫਾ ਦੇਖੀ ਦੋ ਤਾਂ ਜਿਆਦਾ ਨਹੀਂ ਆ ਰਹੇ ਇਹ ਜੀ ਕੱਟੀਆਂ ਲੈਣ ਵਾਲੇ ਨੂੰ ਜਿਆਦਾ ਲੱਗਣਗੇ ਨਹੀਂ ਯਾਰ ਚਲ ਉਹਦਾ ਗੱਲ ਠੀਕ ਹੈ ਜੀ ਚੀਜ਼ ਹੈ ਚੀਜ਼ ਦਾ ਕੋਈ ਮੁੱਲ ਨਹੀਂ ਇਹਦਾ ਯਾਰ ਠੀਕ ਹੈ ਗੱਲ ਹਾਂ ਕਿੰਨੇ ਪੈਸੇ ਆਪਾਂ ਯਾਰ ਮੁੱਲ ਕੁਝ ਕਰਾ ਲੈ ਦੇਖਾ ਹਨਾ ਆਪਾਂ ਡੇਢ ਦੀ ਕੱਟੀ ਦੇ ਦਾਂਗੇ ਮਾਫੀ 55 ਕਰਾ ਲੈ ਇਹਨਾਂ 55 ਕਹਿ ਦਾਂਗੇ ਤੂੰ ਮੇਰੇ ਪਤਾ ਫਿਰ ਕਹਿਗਾ ਹੋਰ ਥੋੜਾ ਕਟਾ ਮੈਨੂੰ ਤਾਂ ਕਹਿਣਾ ਪੂ ਹਾਂ ਡੇਢ 'ਚ ਮਾਫੀ ਹੋ ਜੂ ਕੋਈ ਡੇਢ 'ਚ ਨਹੀਂ ਹੁੰਦੀ ਹੈਗੀ ਜੇ 55 ਮੰਗਦਾ ਫਿਰ ਤੂੰ ਮਾਫੀ ਕਰਾ ਦਿੰਦਾ ਠੀਕ ਹੈ ਗੱਲ 1.5 ਚ ਬਾਈ ਕਹਿੰਦਾ ਸ਼ੋਰਟ ਚਲ ਕੋਈ ਲੈ ਤਾਂ ਕਰ ਦਾਂਗੇ ਜਦੋਂ ਕੋਈ ਆ ਵੀ ਬਾਈ ਕੋਈ ਗੱਲ ਨਹੀਂ ਠੀਕ ਹੈ ਠੀਕ ਥੱਲੀਆਂ ਘੱਟੀਆਂ ਸਾਰੀਆਂ ਨਹੀਂ ਰੋ ਰੋ ਰੁਕ ਜਾਣਗੇ ਤੇ ਸਿੰਘ ਜੰਗ ਆ ਗਿਆ ਜਮਾ ਬੰਦ ਤੇ ਯਾਰਾ ਉਹੀ ਗੱਲ ਆ ਜਿੰਨੀ ਕ ਹੈਗੀ ਆ ਨਾ ਖਰੀ ਆ 100 ਦੀ 100 ਹੈ ਆ ਜਿੰਨੀ ਵੀ ਹੈਗੀ ਆ ਤੇ ਇਹ ਬਾਈ ਕਹਿੰਦਾ 1.5 ਲੱਖ ਦੀ ਦੇ ਦਾਂਗੇ ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ ਆ ਵੀ ਜੈਡ ਬਲੈਕ ਹੀ ਆ ਗਈ ਤੇ ਆਰਡਰ ਕੁਆਲਿਟੀ ਕਰਾ ਦੇ ਚੈੱਕ ਇੱਥੋਂ ਇਹ ਇੱਥੋਂ ਮਾਰ ਦੇ ਕੈਮਰਾ ਇਹ ਦੂਜਾ ਸੁਆ ਹੈ ਦੂਜਾ ਹਾਂ ਲੱਗਦੀ ਪਹਿਲ ਨਾ ਵਾ ਨਾ ਦੂਜਾ ਸੁਆ ਹੈ ਔਰ ਹੋ ਗਏ ਕਿੰਨੇ ਦਿਨ ਦਾ ਸੂਆ ਕਲੇ ਦਾ ਹੋ ਗਈ ਵੀਰੇ 12 13 ਦਿਨ ਵਾਂਗੂ ਮੈਲੇ ਤਾਂ ਨਹੀਂ ਲੱਗੀ 15 ਦਿਨ ਵਾਂਗੂ ਹੈ ਮੈਲੇ ਮੈਲਾ ਲੱਗੀ ਨਹੀਂ ਲੱਗੀ ਨਹੀਂ ਨਾ ਠੀਕ ਆ ਕਰਨ ਤੇ ਗਰਦਨ ਕੋਰਦਨ ਬਹੁਤ ਲੰਬੀ ਆ ਪਤਲੀ ਮਾਰੀ ਚੰਗੀ ਆ ਯਾਰ ਪਤਲੀ ਪੁਤਰੀ ਇੱਕ ਅੱਤੀ ਝੋਟੀ ਹੋਣੀ ਠੀਕ ਆ ਤੇ ਆ ਵੀ ਜਮਾ ਫਿੱਟ ਫਿੱਟ ਜੀ ਮੈਂ ਕਹਿੰਦੇ ਲੱਗਦੀਆਂ ਸੁngੀਆਂ ਸੁngੀਆਂ ਸੋਹਣੀਆਂ ਨੇ ਬਾਕੀ ਦਾ ਭਾਅ ਜੰਮੀ ਹੈਰਾਨ ਵਾਲਾ ਪਾਵਾਂਗੇ ਆਪਾਂ ਠੀਕ ਆ ਚੈਲੰਜ ਵਾਲੀ ਕੰਮ ਹੋਊਗਾ ਦੰਦਾਂ ਚ ਕਿਵੇਂ ਹੋਊ ਕਲੇ ਇਹ ਦੰਦਾਂ ਦਾ ਪੂਰੇ ਕਰ ਰਹੀ ਆ ਬਾਈ ਬਰਾਬਰ ਕਰ ਰਹੀ ਆ ਹਾਂ ਠੀਕ ਆ ਕਿੰਨੇ ਦਿਨ ਦਾ 12 13 ਦਿਨ ਦਾ ਸੂਆ ਹੋ ਗਿਆ ਫਿੱਟ ਫਿੱਟ ਜੀ ਆ ਗਈ ਜਮਾ ਹਨਾ ਹਾਂ ਵੀਰੇ ਕਿੰਨਾ ਦੁੱਧ 10000 ਰੁਪਏ ਲਈ ਦੁੱਧ 12 ਕਿਲੋ ਵੀਰੇ ਐਨ ਤਿਆਰ ਮਿਲੂਗਾ ਹੈਗਾ ਜਿੰਮੇ ਮਰਜੀ ਬੰਦਾ ਚੋਲੇ 12 ਲੀਟਰ ਐਨ ਤਿਆਰ ਭਈਆ ਟਾਈਮ ਤੋਂ ਟਾਈਮ ਵਾਲਾ ਹਾਂ ਹੈ ਬਾਕੀ ਚਬਾਈ ਖੁੱਲੀ ਮੋਟੀ ਐਨ ਠੀਕ ਆ ਤਸੱਲੀ ਕਰਾ ਦਾਂਗੇ ਵੀਰੇ ਐਨ ਤਸੱਲੀ ਕਰਾਵਾਂਗੇ ਬਰੀ ਕੁਟਕੀ ਭਾਂਡੇ ਕਮਾ ਕੇ ਨਾਲ ਇਹਦੇ ਆ ਗਈ ਕੱਟੀ ਸੂਆ ਬਾਈ ਕਹਿੰਦਾ ਆ ਗਿਆ 12 ਤੋਂ 14 ਦਿਨ ਦਾ ਮੈਲੇ ਲੱਗੀ ਨਹੀਂ 12 ਲੀਟਰ ਦੁੱਧ ਤਿਆਰ ਪੈਸੇ ਕਾਲੇ ਫਿਰ ਇਹਦੇ ਪੈਸੇ ਦਾ ਯਾਰ ਜਮੀ 1 10 ਲੈ ਲਾਂਗੇ ਬਈ 1 ਲੱਖ 10000 1 10 ਹਜੇ ਵੀ ਭਾਜਾ ਦੇ ਲੱਗਦਾ ਹੈ ਹਜੇ ਵੀ ਭਾਜਾ ਦੇ ਮੈਂ ਕਹਿੰਦੀ ਮਾਈ ਚ ਹੋਰ ਮਾਫੀ ਨਹੀਂ ਚਲੋ ਤਾਂ ਕਰਦਾ ਤੇਰੀ ਮੋੜਦਾ ਨਹੀਂ ਗੱਲ ਕਰਾਂ ਦੇਖ ਵੀ ਪਾ ਕੋਲੇ ਵੇਚਣ ਲੱਗ ਰਹੇ ਨੇ ਆ ਪਾ ਤਾਂ ਆ ਪਾ ਤਾਂ ਕੋਲੇ ਵੇਚਣ ਲੱਗ ਰਹੇ ਮੈਨੂੰ ਤਾਂ ਹੁਣ ਫਿਰ ਦਰਸ਼ਕਾਂ ਦੀ ਚਲੋ ਤਾਂ ਕੋਈ ਗੱਲ ਨਹੀਂ ਤੂੰ ਠੀਕ ਹੈ ਪਹਿਲੀ ਗੱਲ ਤਾਂ ਜੇ ਮੈਂ ਆਪਾਂ ਕਹਿੰਦੇ ਅਗਲਾ ਕਹਿੰਦਾ ਬਾਈ 1 ਲੱਖ 10 ਕ ਲਾਉਣਾ ਹੈ ਚੀਜ਼ਾਂ ਸਾਰੀਆਂ ਹੁਣ ਠੀਕ ਹੈ ਦੁੱਧ ਵੀ ਹੋਵੇ ਸਿੰਘ ਵੀ ਆਏ ਹੋਵੇ ਉਹ ਚੀਜ਼ ਐ ਇਹ ਠੀਕ ਹੈ ਗੱਲ ਆ ਬੰ ਜਾਦੇ ਪੱਖ ਹੈ ਜਿਹੜੀ ਮੈਂ ਤਾਂ ਫਿਰ ਜਿਹੜੇ ਖਰੀਦਦਾਰ ਨੇ ਉਹਨਾਂ ਦੀ ਕਰਨੀ ਨਹੀਂ ਕੋਈ ਗੱਲ ਨਹੀਂ ਗੱਲ ਤਾਂ ਵੀ ਬਲ ਗਿਆ ਅਗਲਾ ਹੁਣ ਆਪਾਂ ਸਾਡੇ ਕੋਲੇ ਆਉਂਦੇ ਰਹਿੰਦੇ ਨੇ ਅਗਲਾ ਕਹਿੰਦਾ ਭਾਈ ਯਾਰ ਮੈਂ ਨਾਲਾ ਦਰ ਪੀ ਤੇ ਨਿਕਲਾਉਣੇ ਨੇ ਪਰ ਸਿੰਘ ਵੀ ਵਧੀਆ ਹੋਵੇ ਦੁੱਧ ਵੀ 11-12 ਕਿਲੋ ਹੋਵੇ ਮਾਗਰ ਵੀ 33 ਹੋਵੇ ਡਿਮਾਂਡਾਂ ਸਾਰੀਆਂ ਪੂਰੀਆਂ ਕਰਦੀ ਐ ਸਾਰੀਆਂ ਡਿਮਾਂਡਾਂ ਭਾਈ ਕਹਿੰਦਾ ਕਰਦੀ ਆ ਪੂਰੀਆਂ ਫਮਾ ਕੇ ਲੈ ਚਲ ਉਧਰੋਂ ਇੱਕ ਦਾਸ ਚਫਰ ਕੀ ਮਾਫ ਕਰਾਂਗੇ ਅਸੀਂ ਛੋਟ ਛੱਪਾ ਕਰ ਦਾਂਗੇ 1200 ਰੁਪਇਆ ਹੋਰ ਹਾਂ 2000 ਰੁਪਇਆ 1000 ਹੋਰ ਛੱਡ ਦਾਂਗੇ ਸੱਤ ਪਾ ਲਈ ਜੇਬ ਚ ਪਤਾ ਕੀ ਗ ਪਾ ਠੀਕ ਆ ਬਾਈ ਮੈਂ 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 ਪਾ ਇਹ ਨਹੀਂ ਜਿਆਦਾ ਕਰਦਾ ਹੁੰਦਾ ਇਹ ਪਾ ਤਾਂ ਮਨ ਇਹ ਨਾਲ ਵੀ ਤੈਨੂੰ ਕਿਸੇ ਪੱਖੋਂ ਵੀ ਨਹੀਂ ਮਿਲਦੀ ਕੋਈ ਠੀਕ ਆ ਜੀ ਜਿਹੜਾ ਇਹਦਾ ਪਾ ਕਰੇ ਠੀਕ ਆ ਜੀ ਜੇ ਵੀ ਪਤਲੀ ਪੁਤਲੀ ਯਾਰ ਹੋਰ ਸਾਰੇ ਬਸ ਓਕੇ ਜੀ ਠੀਕ ਆ ਗੱਲ ਤੇ ਮਾਫੀ ਬਾਈ ਕਹਿੰਦਾ 2000 ਕਰ ਦਾਂਗੇ 10 ਚੋਂ ਤੇ ਹੁਣ ਮਾਰਦੇ ਘਰੀ ਆ ਤੇ ਕੈਮਰਾ ਪੂਛ ਪੰਜ ਬਾਲੀ ਬਰੀਕ ਆ ਤੇ ਲੇਵੇ ਦਾ ਡਿਜ਼ਾਈਨ ਬੜਾ ਜ਼ਬਰਦਸਤ ਆ ਇੱਥੋਂ ਦਿਖਾ ਛੋਟੀ ਪਲੀ ਪੁਲੀ ਛੀਆ ਰੰਗ ਰੰਗ ਦਾ ਦੂਜਾ ਸੂਆ ਛੀਆ ਦੰਦਾਂ ਦੀ ਦੂਜਾ ਸੂਆ 6 ਦੰਦਾਂ ਦਾ ਹਾਂ ਬਈ ਕਿੰਨੇ ਦੰਦਾਂ ਦਾ ਸੂਆ ਬਾਈ ਇਹ ਹੋ ਗਿਆ ਵੀਰੇ ਪੱਠੋਂਦਨ ਮੰਗੂ ਸੂਈ ਨੂੰ ਅੱਜ ਮੈਲਾ ਰਹਿੰਦਾ ਲੱਗਣੋਂ ਮੈਲਾ ਤਾਂ ਹਲੇ ਚੱਲੀ ਕਿੱਥੇ ਕੱਚੀ ਸੂਈ ਐ 8-9 ਦਿਨ ਦੀ ਸੂਈ ਕੋਲੋਂ ਦੁੱਧ ਹਾਜ਼ਰ ਕਿੰਨਾ ਕਹਿ ਲੀਏ 12 12.5 ਕਿਲੋ ਵੀਰੇ ਇੰਤਿਆਰ ਮਿਲੂਗਾ 15 ਕਿਲੋ ਝੋਟੀਆਂ ਦੇਣਾ 12 ਲੀਟਰ ਹਾਜ਼ਰ ਚੋਣਾ ਵਾਲਾ ਪਿੱਛੋਂ ਦਿਖਾ ਗੱਟੀ ਝੋਟੀ ਮਾਣ ਜਾ ਦੁੱਧ ਪੁੱਠਾ ਪੱਠਾ ਯਾਰ ਹੋਵੇ 12 ਲੀਟਰ ਚੋਣ ਵਾਲਾ ਇਹਦੇ ਕੋਲ ਰੈਡੀ ਆ ਚੋਣ ਚ ਪਾਉਣ ਦੀ ਕਾਲੇ ਓਕੇ ਵੀਰੇ ਚੋਣ ਵਾਲਾ ਕਰਲਾ ਛੱਟਾ ਟਾਈਟ ਫੈਟ ਓਕੇ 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 ਮਿਲੂਗਾ ਉਹਦੀ ਸੌ ਮਿਲੂ ਹਰੇਕ ਵਾਰ ਰੇਟ ਇਹਦਾ 7 ਲੱਖ ਉਹ ਚੁੰ ਕੋਈ ਨਹੀਂ ਕੋਈ ਨਹੀਂ ਐ ਨਹੀਂ ਠੰਡੀ ਹੈ ਦੂਜੇ ਹੀ ਬੱਚਾ ਚ ਪਾਈ ਜਾਂਦੀ ਹੈ ਠੀਕ ਆ ਗੱਲ ਇਹਦਾ ਰੇਟ ਕੀ ਰਹੂਗਾ ਇਹਦਾ ਰੇਟ ਵੀਰੇ 1.5 ਲੱਖ ਰੁਪਈਆ ਹੋਗਾ 20 ਦੀ ਝੋਟੀ ਦੇ ਦਾਂਗੇ 1 ਲੱਖ ਤੇ 25000 ਦੀ ਬਾਈ ਕਹਿੰਦਾ ਕੀਮਤ ਆ 1 ਲੱਖ ਤੇ 20000 ਰੁਪਈਆ ਜੀਵ ਚੇ ਪਾਉਣਾ ਦੰਦ ਚੈੱਕ ਕਰਾ ਕੇ ਦੇਵਾਂਗੇ 6 ਦੰਦ ਦੁੱਧ 12 ਲੀਟਰ ਬਣਾ ਕੇ ਦੇਵਾਂਗੇ ਬੱਚਾ ਨਾਲ ਕੀ ਆ ਗਿਆ ਜੀ ਬੱਚਾ ਕੱਟਾ ਵੀਰੇ ਨਾਲ ਆ ਗਿਆ ਮੇਲ ਕਾਫ ਤੇ ਝੋਟੀ ਚੰਗੀ ਆ ਦੁੱਧ ਵਾਲਾ ਪੀਸ ਹੀ ਆ ਤੇ ਬਾਕੀ ਮੈਲੇ ਮੂਲੇ ਲੱਗੂ ਜਿਵੇਂ ਬਾਈ ਨੇ ਦੱਸਿਆ ਨਾ ਵੀ ਅਜੇ ਇੱਕ ਜਗ੍ਹਾ ਜਦੋਂ ਜਾ ਕੇ ਪਸ਼ੂ ਰੋਕਦਾ ਸੰਗਲ ਪਰਿੰਦਾ ਪਲੇ ਰਿਤ ਦੇ ਨਕਲ ਦੇ ਆ ਟਰੇਲੂ ਸੱਜਣ ਦੀ ਖੁਰਲੀ ਦੇ ਵੀ ਉੱਥੇ ਜਾ ਕੇ ਅਸਲ ਪੀਕਲੇਵਲ ਫੜਦਾ ਤੇ ਬਾਕੀ ਲੇਵੇ ਦੀ ਸਾਫ ਸੁਥਰੀ ਆ ਗਈ ਬਿਲਕੁਲ ਇਹ ਬਾਈ ਕਹਿੰਦਾ ਦੇ ਦਾਂਗੇ 1 ਲੱਖ ਤੇ 20000 ਦੀ ਨੰਬਰ ਬੋਲ ਦਿਓ ਜੀ 95920 ਬਾਈ ਹਾਂਜੀ 99493 95920 99493 ਬਾਈ ਦਾ ਨੰਬਰ ਆ ਸੰਪਰਕ ਬਾਈ ਨਾਲ ਕਰ ਲਿਓ ਧੰਨਵਾਦ ਜੀ